ਸਭ ਤੋਂ ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸਵਾਗਤ ਹੈ ਅੱਜ ਦੀ ਵੀਡੀਓ ਦੇ ਵਿੱਚ। ਤੇ ਅੱਜ ਦੀ ਵੀਡੀਓ ਜਿਹੜੀ ਆ, ਮੈਂ ਕਿਸੇ ਮੁੱਦੇ ਤੇ ਗੱਲ ਨਹੀਂ ਕਰਨੀ। ਅੱਜ ਮੈਂ ਇੱਕ ਕਿਤਾਬ ਦਾ ਰਿਵਿਊ ਕਰਨਾ। ਹੋ ਸਕਦਾ ਤੁਸੀਂ ਉਹ ਕਿਤਾਬ ਪੜ੍ਹੀ ਹੋਵੇ, ਪਰ ਜਿਨ੍ਹਾਂ ਨੇ ਨਹੀਂ ਪੜ੍ਹੀ, ਉਹ ਕਿਤਾਬ ਜਿਹੜੀ ਆ ਉਹ ਜ਼ਰੂਰ ਪੜ੍ਹਨ, ਕਿਉਂਕਿ ਸਾਡੇ ਇਤਿਹਾਸ ਦਾ, ਸਾਡੀ ਰਾਜਨੀਤੀ ਦਾ, ਸਾਡੇ ਸਿਸਟਮ ਦਾ ਪਤਾ ਲੱਗਦਾ ਕਿ ਸਾਡਾ ਇਤਿਹਾਸ ਦੇ ਵਿੱਚ ਕੀ ਹੋਇਆ। ਹਰ ਇੱਕ ਚੀਜ਼ ਦੀ ਨੌਲੇਜ ਰੱਖਣੀ ਚਾਹੀਦੀ ਹੈ। ਅੱਜ ਦੇ ਟਾਈਮ ਦੇ ਵਿੱਚ ਇਤਿਹਾਸ ਦੇ ਨਾਲ ਜੁੜਨਾ ਚਾਹੀਦਾ, ਕਿਤਾਬਾਂ ਦੇ ਨਾਲ ਜੁੜਨਾ ਚਾਹੀਦਾ। ਸੋ ਇਸ ਕਰਕੇ ਮੈਂ ਅੱਜ ਜਿਹੜੀ ਤੁਹਾਡੇ ਨਾਲ ਕਿਤਾਬ ਦੀ ਸਾਂਝ ਪਾਉਣ ਜਾ ਰਿਹਾ, ਜਿਹੜੀ ਕਿਤਾਬ ਲੈ ਕੇ ਆਇਆ ਵਾਂ, ਉਸ ਕਿਤਾਬ ਦਾ ਨਾਮ ਹੈ 20ਵੀਂ ਸਦੀ ਦੀ ਸਿੱਖ ਰਾਜਨੀਤੀ। ਕਿਤਾਬ ਹੈ 20ਵੀਂ ਸਦੀ ਦੀ ਸਿੱਖ ਰਾਜਨੀਤੀ, ਇੱਕ ਗੁਲਾਮੀ ਤੋਂ ਦੂਜੀ ਗੁਲਾਮੀ ਤੱਕ। ਅਜਮੇਰ ਸਿੰਘ ਨੇ ਇਹ ਕਿਤਾਬ ਲਿਖੀ ਹੋਈ ਹੈ ਜੀ। ਤੇ ਇਹ ਕਿਤਾਬ ਜਿਹੜੀ ਹੈ, ਟੋਟਲ ਇਹਦੇ ਜਿਹੜੇ ਕਿਤਾਬ ਦੇ ਸਫ਼ੇ ਨੇ ਜਾਂ ਪੇਜ ਨੇ, ਉਹ 470, 71, 72 ਪੇਜ ਨੇ ਇਸ ਕਿਤਾਬ ਦੇ। ਤੇ ਕਿਤਾਬ ਬਹੁਤ ਵਧੀਆ, ਇਸ ਦੇ ਵਿੱਚ ਜੋ ਜੋ ਸਾਡੀ ਰਾਜਨੀਤੀ ਦੇ ਵਿੱਚ ਹੋਇਆ, ਪਿੱਛੇ ਤੋਂ ਲੈ ਕੇ ਜੋ ਵੀ ਸਾਡੀ ਸਿੱਖ ਰਾਜਨੀਤੀ ਦੇ ਵਿੱਚ ਹੋਇਆ, ਉਹ ਇਸ ਕਿਤਾਬ ਦੇ ਵਿੱਚ ਪੂਰਾ ਦਰਜ ਹੈ। ਪਹਿਲਾ ਭਾਗ ਜਿਹੜਾ ਹਮ ਹਿੰਦੂ ਨਹੀਂ, ਸਾਰਾ ਮਤਲਬ ਪੂਰੀ ਡਿਟੇਲ ਇਸ ਕਿਤਾਬ ਦੇ ਵਿੱਚ ਦਿੱਤੀ ਗਈ ਹੈ। ਬਹੁਤ ਪਿਆਰੀ ਕਿਤਾਬ ਹੈ ਜੀ, ਤੇ ਤੁਸੀਂ ਇਸ ਕਿਤਾਬ ਨੂੰ ਪੜ੍ਹ ਸਕਦੇ ਜੀ, ਜਿਹਦੇ ਵਿੱਚ ਹਰ ਇੱਕ ਜਿਹੜਾ ਵਾ ਲਖਨਊ ਪੈਕਟ ਜਿਹੜਾ ਹੋਇਆ ਸੀ, ਉਹ ਵੀ ਇਹਦੇ ਵਿੱਚ ਦੱਸਿਆ ਗਿਆ। ਤੇ ਹਰ ਇੱਕ ਰਾਜਨੀਤੀ ਦੇ ਬਾਰੇ, ਹਰ ਇੱਕ ਜਿਹੜੀ ਆ ਹਿਸਟਰੀ ਇਸ ਦੇ ਵਿੱਚ ਪੂਰੀ ਡਿਟੇਲ ਦੇ ਨਾਲ ਦਿਖਾਈ ਗਈ ਹੈ। ਤੀਜਾ ਘੱਲੂਘਾਰਾ ਜਿਹੜਾ ਸਾਡੇ ਪੰਜਾਬ ਦੇ ਵਿੱਚ ਹੋਇਆ, ਉਹਦਾ ਵੀ ਇਸ ਦੇ ਵਿੱਚ ਦਰਜ ਕੀਤਾ ਗਿਆ। ਅਕਾਲੀ ਰਾਜਨੀਤੀ, ਉਸ ਦਾ ਵੀ ਇਹਦੇ ਵਿੱਚ, ਸਿੱਖ ਖਾੜਕੂਵਾਦ, ਉਸ ਦਾ ਵੀ ਇਸ ਦੇ ਵਿੱਚ ਜਿਹੜਾ ਵਾ ਦਰਜ ਕੀਤਾ ਗਿਆ। ਖਾੜਕੂਵਾਦ ਕਦੋਂ ਸ਼ੁਰੂ ਹੋਇਆ, ਕਿਉਂ ਸ਼ੁਰੂ ਹੋਇਆ, ਹਨਾ, ਉਹਦਾ ਕੀ ਕਾਰਨ ਸੀ। ਬਹੁਤ ਵਧੀਆ ਤੇ ਬਹੁਤ ਬਰੀਕੀ ਦੇ ਨਾਲ ਇਹ ਕਿਤਾਬ ਜਿਹੜੀ ਹੈ, ਇਹ ਲਿਖੀ ਗਈ ਹੈ। ਮਤਾ ਜਿਹੜਾ ਪਾਇਆ ਗਿਆ ਸੀ ਅਨੰਦਪੁਰ ਸਾਹਿਬ ਦਾ, ਸ਼੍ਰੀ ਅਨੰਦਪੁਰ ਸਾਹਿਬ ਦਾ ਮਤਾ, ਉਹ ਵੀ ਇਸ ਕਿਤਾਬ ਦੇ ਵਿੱਚ ਦਰਜ ਹੈ। ਬਹੁਤ ਹੀ ਪਿਆਰੀ ਕਿਤਾਬ ਹੈ। ਜਿਹਦਾ ਵੀ ਇਹ ਕਿਤਾਬ ਪੜ੍ਹਨ ਦਾ ਮਨ ਹੈ, ਉਹ ਇਹ ਕਿਤਾਬ ਜਿਹੜੀ ਹੈ ਉਹ ਪੜ੍ਹ ਸਕਦਾ। ਇਸ ਕਿਤਾਬ ਦਾ ਮੁੱਲ ਹੈ ਜਿਹੜਾ, ਉਹ 300 ਰੁਪਏ ਮੁੱਲ ਹੈ ਤੇ ਬਹੁਤ ਪਿਆਰੀ ਹੈ। ਅਜਮੇਰ ਸਿੰਘ ਦੀਆਂ ਹੋਰ ਵੀ ਬਹੁਤ ਸਾਰੀਆਂ ਕਿਤਾਬਾਂ ਨੇ, ਜਿਵੇਂ ਕਿ ਸ਼ਹੀਦ ਭਾਈ ਜਸਵੰਤ ਸਿੰਘ ਖਾਲੜਾ ਕਿਤਾਬ ਹੈ, ਉਹਨਾਂ ਦੀ ਜੀਵਨੀ ਤੇ ਉਹਨਾਂ ਨੇ ਕਿਤਾਬ ਲਿਖੀ ਹੈ, ਬਹੁਤ ਕਮਾਲ ਦੀ ਕਿਤਾਬ ਹੈ। ਸ਼ਹੀਦ ਕਰਤਾਰ ਸਿੰਘ ਸਰਾਭਾ, ਜਿਹਦਾ ਮੈਂ ਇਸ ਕਿਤਾਬ ਦਾ ਵੀ ਰਿਵਿਊ ਕਰ ਚੁੱਕਿਆ ਵਾਂ। ਜਿਨ੍ਹਾਂ ਨੇ ਇਹ ਕਿਤਾਬ ਦਾ ਰਿਵਿਊ ਨਹੀਂ ਦੇਖਿਆ ਤੇ ਉਹ ਮੇਰੇ ਕਮੈਂਟ ਬਾਕਸ ਦੇ ਵਿੱਚ ਤੁਹਾਨੂੰ ਲਿੰਕ ਮਿਲ ਜੂਗਾ, ਉਸ ਲਿੰਕ ਤੇ ਜਾ ਕੇ ਉਸ ਕਿਤਾਬ ਦਾ ਰਿਵਿਊ ਹੈ ਜਿਹੜਾ ਉਹ ਤੁਸੀਂ ਦੇਖ ਸਕਦੇ ਹੋ। ਬਾਕੀ ਜਿਨ੍ਹਾਂ ਜਿਨ੍ਹਾਂ ਨੇ ਇਹ ਕਿਤਾਬ ਪੜ੍ਹ ਲਈ ਆ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ। ਬਾਕੀ ਬਹੁਤ ਪਿਆਰੀ ਕਿਤਾਬ ਆ। ਅਜਮੇਰ ਸਿੰਘ ਹੁਣਾਂ ਦੀਆਂ ਹੋਰ ਵੀ ਬਹੁਤ ਕਿਤਾਬਾਂ ਨੇ, ਜਿਵੇਂ ਕਿ ਇਹਨਾਂ ਦੇ ਰਾਜ ਇਸ ਕਿਤਾਬ ਦੇ ਹੀ ਤਿੰਨ ਭਾਗ ਆ, ਦੋ ਭਾਗ ਹੋਰ ਆ, ਮੈਂ ਉਹਨਾਂ ਤੇ ਵੀ ਵੀਡੀਓ ਲੈ ਕੇ ਆਉਂਗਾ। ਪਰ ਇਹ ਕਿਤਾਬ ਜੇ ਕਿਸੇ ਨੇ ਪੜ੍ਹਨੀ ਆ ਤਾਂ ਇਹ ਕਿਤਾਬ ਜਿਹੜੀ ਆ ਤੁਹਾਨੂੰ ਨੇੜਲੇ ਬੁੱਕ ਸ਼ਾਪਸ ਤੋਂ ਮਿਲ ਜੂਗੀ, ਨਹੀਂ ਤੇ ਆਨਲਾਈਨ ਆਰਡਰ ਵੀ ਕਰ ਸਕਦੇ ਹੋ। ਕਿਤਾਬ ਬਹੁਤ ਪਿਆਰੀ ਹੈ। ਜੇ ਤੁਸੀਂ ਆਪਣੀ ਹਿਸਟਰੀ, ਆਪਣੇ ਇਤਿਹਾਸ ਨੂੰ ਜਾਣਨਾ ਚਾਹੁੰਦੇ ਹੋ ਬਰੀਕੀ ਦੇ ਨਾਲ, ਤੇ ਇਹ ਕਿਤਾਬ ਜਿਹੜੀ ਆ ਤੁਸੀਂ ਜ਼ਰੂਰ ਪੜ੍ਹਿਓ। ਬਾਕੀ ਪਹਿਲਾਂ ਵਾਂਗੂ ਮੈਂ ਜਿੱਦਾਂ ਕਿਹਾ ਕਿ ਜਿਨ੍ਹਾਂ ਨੇ ਇਹ ਕਿਤਾਬ ਪੜ੍ਹ ਲਈ ਆ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ। ਜਿਨ੍ਹਾਂ ਨੇ ਇਹ ਕਿਤਾਬ ਨਹੀਂ ਪੜ੍ਹੀ, ਉਹ ਅੱਜ ਹੀ ਆਰਡਰ ਕਰੋ ਤੇ ਇਹ ਕਿਤਾਬ ਨੂੰ ਜ਼ਰੂਰ ਪੜ੍ਹਿਓ। ਉਮੀਦ ਹੈ ਅੱਜ ਦੀ ਵੀਡੀਓ ਪਸੰਦ ਆਈ ਹੋਵੇਗੀ। ਫਿਰ ਹੋਵਾਂਗੇ ਹਾਜ਼ਰ ਨਵੀਂ ਵੀਡੀਓ ਲੈ ਕੇ ਨਵੀਂ ਜਾਣਕਾਰੀ ਦੇ ਨਾਲ। ਤਦ ਤੱਕ ਲਈ ਦਿਓ ਇਜਾਜ਼ਤ। ਧੰਨਵਾਦ।